ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। State bank of India SBI ਦੇ ਚੇਅਰਮੈਨ ਨਿਤੇਸ਼ ਕੁਮਾਰ ਨੇ supreme court ਵਿੱਚ ਐਫੀਡੇਵਿਟ ਫਾਈਲ ਕੀਤੀ। ਇਸ ਵਿੱਚ ਦੱਸਿਆ ਗਿਆ ਕਿ supreme court ਦੇ 11 ਮਾਰਚ ਦੇ ਨਿਰਦੇਸ਼ ਦੇ ਮੁਤਾਬਿਕ ਇਲੈਕਟੋਰਲ ਬੌਂਡ ਤੋਂ ਜੁੜੀ ਉਪਲਬਧੀ ਜਾਣਕਾਰੀ ਚੋਣ ਆਯੋਗ ਨੂੰ ਦੇ ਦਿੱਤੀ ਗਈ ਹੈ। SBI chairman ਨੇ ਕਿਹਾ ਕਿ ਅਸੀਂ ECI ਨੂੰ ਪੈਨ ਡਰਾਈਵ ਵਿੱਚ ਦੋ ਫਾਈਲਾਂ ਦਿੱਤੀਆਂ ਹਨ। ਇੱਕ ਫਾਈਲ ਵਿੱਚ ਬੌਂਡ ਖਰੀਦਣ ਵਾਲਿਆਂ ਦੀ ਡਿਟੇਲ ਸ਼ਾਮਿਲ ਹੈ। ਇਸ ਵਿੱਚ ਬੌਂਡ ਖਰੀਦਣ ਦੀ ਤਾਰੀਖ ਅਤੇ ਰਕਮ ਦਾ ਵੀ ਕੀਤਾ ਗਿਆ ਜ਼ਿਕਰ। ਲੋਕ ਸਭਾ ਚੋਣਾਂ ਤੋਂ ਪਹਿਲਾਂ Congress ਨੇ ਜਾਰੀ ਕੀਤੀ ਨਿਆਂ ਗਾਰੰਟੀ ਯੋਜਨਾ। Congress ਪ੍ਰਧਾਨ mallikarjun kharge ਨੇ ਸੋਸ਼ਲ ਮੀਡੀਆ ਤੇ ਇਸ ਦਾ ਐਲਾਨ ਕੀਤਾ। ਇਸ ਦੇ ਤਹਿਤ Congress ਨੇ ਗਰੀਬ ਮਹਿਲਾਵਾਂ ਨੂੰ ਹਰ ਸਾਲ 1 ਲੱਖ ਰੁਪਏ ਦੀ ਸਹਾਇਤਾ ਦੇਣ ਦਾ ਕੀਤਾ ਵਾਅਦਾ। ਨਾਲ ਹੀ ਕਿਹਾ ਕਿ ਸਰਕਾਰੀ ਨਿਯੁਕਤੀਆਂ ਵਿੱਚ ਮਹਿਲਾਵਾਂ ਨੂੰ ਅੱਧਾ ਹੱਕ ਦਿੱਤਾ ਜਾਵੇਗਾ। ਇਸ ਮੌਕੇ ਤੇ Congress ਨੇ 5 ਯੋਜਨਾਵਾਂ ਦਾ ਕੀਤਾ ਐਲਾਨ। ਦੇਸ਼ ਵਿੱਚ ਤੀਸਰੀ ਸਭ ਤੋਂ ਵੱਡੀ ਆਬਾਦੀ ਵਾਲੇ ਸ਼ਹਿਰ bangluru ਵਿੱਚ ਗਹਿਰਾ ਜਲ ਸੰਕਟ। ਇਸ ਕਾਰਨ ਇੱਥੇ ਰਹਿਣ ਵਾਲੇ ਕਰੀਬ 1.4 ਕਰੋੜ ਲੋਕਾਂ ਵਿੱਚੋਂ ਸਿਰਫ ਇੱਕ ਵਰਗ ਵਿਕਲਪਿਕ ਸਮਾਧਾਨ ਤਲਾਸ਼ਣ ਦੇ ਲਈ ਹੋ ਰਹੇ ਮਜਬੂਰ। ਕਈ ਲੋਕ ਸ਼ਹਿਰ ਤੋਂ ਪਲਾਇਨ ਕਰ ਰਹੇ। ਦੂਜੇ ਪਾਸੇ ਲੋਕ ਘਰ ਖਰੀਦਣਾ ਚਾਹੁੰਦੇ ਸਨ, ਜੋ ਇਸ ਇਲਾਕੇ ਵਿੱਚ ਉਹ ਆਪਣਾ ਮਨ ਬਦਲ ਚੁੱਕੇ ਹਨ। ਇਸ ਤੋਂ ਇਲਾਵਾ ਸੰਸਥਾਵਾਂ, ਹਾਊਸਿੰਗ ਸੁਸਾਇਟੀ ਕੰਪਨੀਆਂ ਨੂੰ ਵੀ ਝੱਲਣਾ ਪੈ ਰਿਹਾ ਵੱਡਾ ਨੁਕਸਾਨ। ਬੀਕਾਨੇਰ ਵਿੱਚ ਜ਼ਮੀਨ ਫਰਜ਼ੀਵਾੜਾ ਦਾ ਮਾਮਲਾ ਆਇਆ ਸਾਹਮਣੇ। ਪਿਛਲੇ 5 ਸਾਲ ਵਿੱਚ 6000 ਵਿੱਘਾ ਜ਼ਮੀਨ ਫਰਜ਼ੀ ਲੋਕਾਂ ਦੇ ਨਾਮ ਕੀਤੀ ਗਈ, ਜਿਸ ਦੇ ਕਾਰਨ ਸਰਕਾਰੀ ਖਜ਼ਾਨੇ ਨੂੰ ਕਰੀਬ 300 ਕਰੋੜ ਰੁਪਏ ਦਾ ਹੋਇਆ ਵੱਡਾ ਨੁਕਸਾਨ। ਫਰਜ਼ੀਵਾੜੇ ਵਿੱਚ ਤਹਿਸੀਲਦਾਰ, ਨਾਇਬ ਤਹਿਸੀਲਦਾਰ ਅਤੇ ਪਟਵਾਰੀਆਂ ਦੀ ਭੂਮਿਕਾ ਸ਼ਾਮਿਲ। ਪੁਲਿਸ ਨੇ ਮਾਮਲਾ ਦਰਜ ਕਰ ਕੀਤੀ ਅਗਲੇਰੀ ਜਾਂਚ ਸ਼ੁਰੂ। Rajasthan ਲੋਕ ਸਭਾ ਚੋਣਾਂ ਵਿੱਚ Congress ਨੇ ਬੀਕਾਨੇਰ ਤੋਂ ਸਾਬਕਾ ਕੈਬਨਿਟ ਮੰਤਰੀ ਗੋਵਿੰਦ ਰਾਮ ਮੇਘਵਾਲ ਨੂੰ ਬਣਾਇਆ ਉਮੀਦਵਾਰ। ਇਹ ਪਹਿਲਾ ਅਵਸਰ ਹੋਵੇਗਾ ਜਦ ਦੋਨੇ ਆਗੂ ਆਹਮਣੇ ਸਾਹਮਣੇ ਹੋਣਗੇ। ਇਸ ਤੋਂ ਪਹਿਲਾਂ ਕਈ ਵਾਰ ਗੋਵਿੰਦ ਰਾਮ ਕੇਂਦਰੀ ਮੰਤਰੀ ਅਰਜੁਨ ਰਾਮ ਮੇਘਵਾਲ ਨੂੰ ਦੇ ਚੁੱਕੇ ਨੇ ਚੁਣੌਤੀ। ਗੋਵਿੰਦ ਰਾਮ ਦੇ ਟਿਕਟ ਦੇ ਐਲਾਨ ਦੇਰ ਸ਼ਾਮ ਨੂੰ ਹੋਇਆ, ਜਿਸ ਦੇ ਬਾਅਦ ਚੋਣੀ ਮਾਹੌਲ ਤੇਜ਼ ਹੋ ਗਿਆ। ਅਗਲੇਰੀਆਂ ਲੋਕ ਸਭਾ ਚੋਣਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਨੇ ਲੁਧਿਆਣਾ ਪੁਲਿਸ ਲਾਈਨ ਵਿੱਚ ਅੱਜ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਅਤੇ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਸੱਦੀ। ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਧਿਕਾਰੀਆਂ ਨੂੰ ਤਿੰਨ ਮੁੱਖ ਬਿੰਦੂਆਂ ਤੇ ਕੰਮ ਕਰਨ ਦੇ ਦਿੱਤੇ ਹਦਾਇਤ। ਮੁੱਖ ਮੰਤਰੀ ਨੇ ਸਾਫ਼ ਕੀਤਾ ਕਿ ਚੋਣਾਂ ਵਿੱਚ ਨਸ਼ਾ ਤਸਕਰੀ ਦਾ ਹੋ ਰਿਹਾ ਵੱਡਾ ਅੰਦੇਸ਼ਾ, ਕਈ ਵੱਡੀਆਂ ਮੱਛਲੀਆਂ ਇਸ ਤਰ੍ਹਾਂ ਦੀ ਕੋਸ਼ਿਸ਼ਾਂ ਕਰਨਗੀਆਂ, ਉਹਨਾਂ ਤੇ ਰੱਖਣੀ ਹੈ ਪੈਣੀ ਨਜ਼ਰ, ਹੋਵੇਗੀ ਸਖਤ ਕਾਰਵਾਈ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਵਿੱਚ ਹੁਣ ਰਾਜਨੀਤੀ ਪਕੜਨ ਲੱਗੀ ਰਫ਼ਤਾਰ। ਪੰਜਾਬ ਦੇ ਪਟਿਆਲਾ ਤੋਂ ਸਾਂਸਦ ਅਤੇ ਸਾਬਕਾ ਸੀਐਮ Captain Amarinder Singh ਦੀ ਪਤਨੀ ਪ੍ਰਨੀਤ ਕੌਰ BJP ਵਿੱਚ ਹੋਣਗੇ ਸ਼ਾਮਲ। ਸੂਤਰਾਂ ਤੋਂ ਪਤਾ ਚੱਲਿਆ ਕਿ BJP ਪ੍ਰਨੀਤ ਕੌਰ ਨੂੰ ਪਟਿਆਲਾ ਤੋਂ ਐਲਾਨ ਸਕਦੀ ਉਮੀਦਵਾਰ। 80 ਸਾਲਾ ਪ੍ਰਨੀਤ ਕੌਰ BJP ਦੇ ਲਈ ਪਟਿਆਲਾ ਤੋਂ ਇੱਕ ਸਟਰੋਂਗ ਉਮੀਦਵਾਰ ਮੰਨੀ ਜਾ ਰਹੀ ਹੈ, ਕਿਉਂਕਿ ਉਹਨਾਂ ਨੇ ਪਟਿਆਲਾ ਦੇ ਵਿੱਚ ਅੱਛੀ ਪਕੜ ਬਣਾਈ ਹੋਈ ਹੈ। kisan andolan 2 ਨੂੰ ਅੱਜ ਇੱਕ ਮਹੀਨਾ ਹੋ ਗਿਆ ਪੂਰਾ। ਹਰਿਆਣਾ ਪੰਜਾਬ ਦੇ ਹਜ਼ਾਰਾਂ ਕਿਸਾਨ ਸ਼ੰਭੂ ਖਨੌਰੀ ਦੇ ਨਾਲ ਡੱਬਵਾਲੀ ਬਾਰਡਰ ਤੇ ਪਿਛਲੇ ਇੱਕ ਮਹੀਨੇ ਤੋਂ ਦੇ ਰਹੇ ਧਰਨਾ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੁਆਰਾ ਵੱਡਾ ਐਲਾਨ ਕੀਤਾ ਜਾਵੇਗਾ। ਇਸ ਐਲਾਨ ਦੇ ਬਾਅਦ ਪੰਜਾਬ ਅਤੇ ਕੇਂਦਰ ਦੀ ਸਿਆਸਤ ਨੂੰ ਹਿਲਾਇਆ ਜਾਵੇਗਾ। ਹਰਿਆਣਾ ਵਿੱਚ ਨਵੇਂ ਮੁੱਖ ਮੰਤਰੀ ਨਾਇਬ ਸੈਣੀ ਦੀ ਸਰਕਾਰ ਫਲੋਰ ਟੈਸਟ ਵਿੱਚ ਹੋਈ ਪਾਸ। ਵਿਧਾਨ ਸਭਾ ਵਿੱਚ ਵਿਸ਼ਵਾਸ ਪ੍ਰਸਤਾਵ ਕੀਤਾ ਗਿਆ ਪਾਸ। ਇਸ ਮੌਕੇ ਤੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਕਿਹਾ ਕਿ ਸੀਕ੍ਰੀਟ VOTING ਕਰਵਾਓ, ਲੇਕਿਨ ਸਪੀਕਰ ਗਿਆਨ ਗੁਪਤਾ ਨੇ ਕਿਹਾ ਕਿ ਪ੍ਰਸਤਾਵ ਸਰਬਸੰਮਤੀ ਦੇ ਨਾਲ ਸਵੀਕਾਰ ਕੀਤਾ ਗਿਆ। ਇਸ ਦੇ ਬਾਅਦ ਸਦਨ ਦੀ ਕਾਰਵਾਈ ਅਨਿਸ਼ਚਿਤਕਾਲੀਨ ਦੇ ਲਈ ਕਰ ਦਿੱਤੀ ਗਈ ਮੁਅੱਤਲ। ਹਰਿਆਣਾ ਵਿੱਚ ਜਨਨਾਇਕ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਟੁੱਟਣ ਦੇ ਬਾਅਦ ਜਜਪਾ ਨੇ ਹਿਸਾਰ ਦੇ ਵਿੱਚ ਕੀਤੀ ਨਵ ਸੰਕਲਪ ਰੈਲੀ। ਇਸ ਮੌਕੇ ਤੇ ਦੁਸ਼ਯੰਤ ਦੇ ਆਉਣ ਤੇ ਕਾਰਜਕਰਤਾਵਾਂ ਨੇ ਆਇਆ ਆਇਆ ਸੀਐਮ ਆਇਆ ਦੇ ਲਗਾਏ ਨਾਰੇ। ਇਸ ਮੌਕੇ ਤੇ ਸਾਬਕਾ ਡਿਪਟੀ ਸੀਐਮ dushyant chautala ਨੇ ਸਾਬਕਾ ਮੁੱਖ ਮੰਤਰੀ manohar lal khattar ਤੇ ਸਾਧੇ ਨਿਸ਼ਾਨੇ, ਬੋਲੇ ਗਠਬੰਧਨ ਟੁੱਟਣ ਦੇ ਨਾਲ ਕੁਰਸੀ ਖੱਟਰ ਸਾਹਿਬ ਦੀ ਵੀ ਗਈ। ਫਿਲਹਾਲ ਇਸ News Bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi channel.